ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਚੌਲਾਂ ਦੀਆਂ ਪਿੰਨੀਆਂ ਘਰ ਵਿੱਚ, ਜੋ ਬਹੁਤ ਹੀ ਆਸਾਨੀ ਨਾਲ ਬਣ ਜਾਂਦੀਆਂ ਹਨ। ਤਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਚੌਲਾਂ ਦਾ ਆਟਾ ਲਵਾਂਗੇ, ਜੋ ਘਰ ਦਾ ਪੀਸਿਆ ਹੋਇਆ ਆਟਾ ਹੈ। ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਭੁੰਨਾਂਗੇ। ਇੱਕ ਚਮਚਾ ਦੇਸੀ ਘਿਓ ਦਾ ਪਾ ਦਾਂਗੇ ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾਵਾਂਗੇ ਤਾਂ ਕਿ ਕੱਚਾਪਨ ਇਹਦਾ ਦੂਰ ਹੋ ਜੇ। ਆਟਾ ਆਪਣਾ ਭੁੰਨ ਚੁੱਕਿਆ ਹੈ 10 ਮਿੰਟਾਂ 'ਚ। ਹੁਣ ਆਪਾਂ ਇਹਨੂੰ ਅੱਗ ਤੋਂ ਉਤਾਰ ਲਾਂਗੇ। ਇਹ ਮੈਂ ਪੀਸੀ ਹੋਈ ਖੰਡ ਲਈ ਹੈ। ਜਿੰਨਾ ਆਪਾਂ ਆਟਾ ਲਿਆ ਉਨੀ ਖੰਡ। ਖੰਡ ਦੇ ਵਿੱਚ ਹੀ ਮੈਂ ਇਲਾਇਚੀ ਤੇ ਸੌਂਫ ਪੀਸ ਲਈ ਸੀ। ਤੁਸੀਂ ਚਾਹੋ ਤਾਂ ਸਾਬਤ ਵੀ ਪਾ ਸਕਦੇ ਹੋ ਇਸੇ ਤਰ੍ਹਾਂ, ਜਾਂ ਆਟੇ ਦੇ ਨਾਲ ਵੀ ਆਪਾਂ ਭੁੰਨ ਸਕਦੇ ਹਾਂ। ਥੋੜਾ ਜਿਹਾ ਹੁਣ ਆਟੇ ਨੂੰ ਹਿਲਾਵਾਂਗੇ ਤੇ ਇਹਦੇ ਵਿੱਚ ਹੀ ਆਪਾਂ ਖੰਡ ਪਾ ਦਾਂਗੇ ਤੇ ਡਰਾਈ ਫਰੂਟ ਥੋੜੇ ਜਿਹੇ ਪਾ ਦਾਂਗੇ। ਖੰਡ ਵੀ ਨਾਲ ਹੀ ਐਡ ਕਰ ਦਾਂਗੇ। ਹੁਣ ਆਪਾਂ ਥੋੜਾ ਜਿਹਾ ਇਹਨੂੰ ਮਿਕਸ ਕਰ ਲਈਏ, ਫਿਰ ਆਪਾਂ ਥੋੜਾ ਥੋੜਾ ਦੁੱਧ ਐਡ ਕਰਨਾ, ਜਿਵੇਂ ਆਟਾ ਆਪਾਂ ਗੁੰਨਦੇ ਬਸ ਉਸੇ ਤਰ੍ਹਾਂ। ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀਆਂ। ਸਿਰਫ ਆਟੇ ਤੇ ਹੀ ਥੋੜਾ ਜਿਹਾ ਟਾਈਮ ਲੱਗਦਾ ਆਪਾਂ ਨੂੰ ਭੁੰਨਣ ਤੇ। ਹੁਣ ਆਪਾਂ ਇਹਨੂੰ ਆਟੇ ਵਾਂਗੂ ਗੁੰਨਾਂਗੇ, ਥੋੜਾ ਥੋੜਾ ਦੁੱਧ ਐਡ ਕਰਦੇ ਜਾਵਾਂਗੇ, ਇੱਕਦਮ ਦੁੱਧ ਨਹੀਂ ਪਾਉਣਾ। ਹੁਣ ਆਪਾਂ ਇਹਨੂੰ ਵੱਟ ਲਾਂਗੇ। ਬਸ ਇਸ ਸਟੇਜ ਤੇ ਆਪਾਂ ਇਹਨੂੰ ਵੱਟਣ ਲੱਗਾਂਗੇ। ਹੁਣ ਇਸੇ ਤਰ੍ਹਾਂ ਆਪਾਂ ਸਾਰੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਾਂਗੇ। ਇਹ ਠੰਡੀਆਂ ਹੋ ਕੇ ਹੋਰ ਵੀ ਬਹੁਤ ਵਧੀਆ ਬਣ ਜਾਂਦੀਆਂ ਹਨ। ਇੱਕਦਮ ਨਰਮ ਤੇ ਮੁਲਾਇਮ ਬਣੀਆਂ, ਮੂੰਹ ਵਿੱਚ ਘੁਲ ਜਾਣ ਵਾਲੀਆਂ। ਇਸੇ ਤਰ੍ਹਾਂ ਆਪਾਂ ਸਾਰੀਆਂ ਵੱਟ-ਵੱਟ ਕੇ ਤਿਆਰ ਕਰ ਲਾਂਗੇ।
ਤੁਹਾਨੂੰ ਚੌਲਾਂ ਦੀਆਂ ਪਿੰਨੀਆਂ ਕਿਵੇਂ ਦੀਆਂ ਲੱਗੀਆਂ, ਸਾਨੂੰ ਜ਼ਰੂਰ ਦੱਸਿਓ। ਜਿੰਨੇ ਆਪਾਂ ਚੌਲ ਲੈਣੇ, ਉਨੀ ਆਪਾਂ ਖੰਡ ਲੈਣੀ ਹੈ। ਬਿਲਕੁਲ ਸਹੀ ਮਾਤਰਾ ਵਿੱਚ ਮਿੱਠਾ ਬਣਦਾ ਹੈ। ਚੌਲਾਂ ਦੀਆਂ ਪਿੰਨੀਆਂ ਤਿਆਰ ਆ ਜੀ ਸਾਡੀਆਂ। ਤੁਹਾਨੂੰ ਕਿਵੇਂ ਦੀਆਂ ਲੱਗੀਆਂ, ਕਿਵੇਂ ਦੀ ਵੀਡੀਓ ਲੱਗੀ, ਸਾਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ।